ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਸਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਅੱਜ ਦੇ ਸ੍ਰੀ ਮੁਖ ਵਾਕ ਰਾਗ ਵਡਹੰਸ ਦੇ ਵਿੱਚ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਮਹਾਰਾਜ ਜੀ ਆਪਣੇ ਸ਼ਲੋਕਾਂ ਰਾਹੀਂ ਐਸ ਮਨੁੱਖਾ ਦੇਹੀ ਦੇ ਪ੍ਰਥਾਈ ਸ਼ਬਦ ਉਚਾਰਦੇ ਹਨ। ਸਲੋਕ। ਦੇਹ ਅੰਧਾਰੀ ਅੰਧ ਸੁੰਞੀ ਨਾਮ ਵਿਹੂਣੀਆ। ਨਾਮ ਸਿਮਰਨ ਭਗਤੀ ਪਰਮਾਤਮਾ ਦੀ ਕਰਨ ਵਾਸਤੇ ਇਹ ਦੇਹ, ਇਹ ਸਰੀਰ ਸਾਨੂੰ ਮਿਲਿਆ ਹੈ। ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਗੁਰੂ ਦੀ ਸੇਵਾ ਤੇ ਭਗਤੀ ਦੀ ਕਾਰ ਕਰਨ ਵਾਸਤੇ ਇਹ ਸਰੀਰ ਮਿਲਿਆ। ਤਬ ਇਹ ਮਾਨਸ ਦੇਹੀ ਪਾਈ, ਤਾਂ ਤੈਨੂੰ ਇਹ ਸਰੀਰ ਮਾਨਸ ਜੂਨੀ ਦੇਹ ਮਿਲੀ ਹੈ। 84 ਲੱਖ ਜੂਨੀ ਦੇ ਵਿੱਚੋਂ ਇੱਕੋ ਇੱਕ ਸ਼੍ਰੇਸ਼ਟ ਜੂਨੀ, ਮਨੁੱਖਾ ਜੂਨੀ ਪਰਮਾਤਮਾ ਨੇ ਪੈਦਾ ਕੀਤੀ ਹੈ। ਇਹ ਪਰਮਾਤਮਾ ਦੀ ਖੇਲ ਹੈ, ਪਰਮੇਸ਼ਰ ਦੀ ਖੇਲ ਹੈ, ਸੰਸਾਰ ਨੂੰ ਪੈਦਾ ਕਰਨਾ, ਸੰਸਾਰ ਨੂੰ ਖਤਮ ਕਰਨਾ। ਤੇ ਉਹਦੇ ਵਿੱਚੋਂ 84 ਲੱਖ ਦੇ ਗੇੜ ਤੋਂ ਬਚਣ ਵਾਸਤੇ, ਨਰਕ ਤੋਂ ਬਚਣ ਵਾਸਤੇ, ਦੁੱਖਾਂ ਤੋਂ ਬਚਣ ਵਾਸਤੇ, ਕਲੇਸ਼ਾਂ ਤੋਂ ਬਚਣ ਵਾਸਤੇ ਫਿਰ ਕਿਸੇ ਗੁਰੂ ਨਾਲ ਮਿਲ ਕੇ, ਗੁਰੂ ਨਾਲ ਜੁੜ ਕੇ, ਗੁਰੂ ਦੀ ਸ਼ਰਨ ਵਿੱਚ ਆ ਕੇ ਪਰਮਾਤਮਾ ਦਾ ਨਾਮ ਜਪਣਾ। ਕਈ ਗੁਰਮੁਖਾਂ ਦੇ ਮਨ ਦੇ ਫੁਰਨੇ ਹੁੰਦੇ ਆ, ਸ਼ੰਕਾ ਹੁੰਦੀਆਂ ਨੇ ਵੀ ਪਰਮਾਤਮਾ ਨੂੰ ਕੀ ਲੋੜ ਹੈ, ਪਰਮਾਤਮਾ ਆਪਣਾ ਨਾਮ ਕਿਉਂ ਜਪਾਉਂਦਾ ਹੈ? ਉਹਨੂੰ ਕਿਉਂ ਇਹ ਫੁਰਨਾ ਬਣਿਆ, ਆਪਣਾ ਨਾਮ ਜਪਾਉਂਦਾ ਉਹ? ਪਰਮਾਤਮਾ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ, ਉਹਦੀ ਇੱਕ ਆਪਣੀ ਖੇਲ ਹੈ। ਉਹ ਸਥਿਰ ਰਹਿਣ ਵਾਲਾ ਹੈ, ਅਸਥਿਰ ਹੈ, ਉਹ ਸਦਾ ਸਦੀਵੀ ਹੈ। ਉਹਨੂੰ ਕੋਈ ਵੀ ਕਿਸੇ ਵੀ ਗੱਲ ਤੇ ਕੋਈ ਚੈਲੰਜ ਨਹੀਂ ਕਰ ਸਕਦਾ। ਜੇ ਕੋਈ ਕਰਦਾ ਤਾਂ ਉਹ ਸਭ ਤੋਂ ਵੱਡਾ ਮੂਰਖ ਹੈ, ਮਹਾਮੂਰਖ ਆ ਉਹ। ਪ੍ਰਸਾਦਾ, ਅੰਨ ਪਾਣੀ, ਕਣਕ, ਅਨਾਜ, ਸਬਜ਼ੀਆਂ ਇਹ ਪਰਮਾਤਮਾ ਨੇ ਪੈਦਾ ਕੀਤੀਆਂ ਨੇ। ਇਹਦੇ ਬਾਰੇ ਕਿਉਂ ਨਹੀਂ ਸਵਾਲ ਕਰਦਾ ਵੀ ਇਹ ਰੱਬ ਨੇ ਅੰਨ ਕਿਉਂ ਪੈਦਾ ਕੀਤਾ?
ਪਰਮਾਤਮਾ ਨੇ ਹਵਾ ਪੈਦਾ ਕੀਤੀ ਹੈ, ਆਕਸੀਜਨ ਹੈ, ਇਹਦੇ ਬਾਰੇ ਸਵਾਲ ਕਿਉਂ ਨਹੀਂ ਕਰਦਾ ਕਿ ਰੱਬ ਨੂੰ ਕੀ ਲੋੜ ਸੀ ਆਕਸੀਜਨ ਪੈਦਾ ਕਰ ਦਿੱਤੀ। ਚੰਦ ਸੂਰਜ ਇਸ ਧਰਤੀ ਦੀ ਜੀਵ ਦੀ ਕਿਰਿਆ ਨੂੰ ਅੱਗੇ ਵਧਾਉਂਦੇ ਆ, ਇਹਦੇ ਬਾਰੇ ਸਵਾਲ ਕਿਉਂ ਨਹੀਂ ਕਰਦਾ ਕਿ ਸੂਰਜ ਕਿਉਂ ਬਣਾਤਾ, ਚੰਦ ਕਿਉਂ ਬਣਾਤਾ। ਕੁਝ ਦਿਨ ਸੂਰਜ ਦੇਖੇ ਨਾ, ਸਿਆਲ ਦੇ ਦਿਨਾਂ ਦੇ ਵਿੱਚ ਤਰਸ ਜਾਂਦਾ ਮਨੁੱਖ, ਤਰਸਦਾ ਵੀ ਮੈਂ ਕਿਤੇ ਸੂਰਜ ਦੇ ਦਰਸ਼ਨ ਹੋਣ, ਨਿੱਘ ਆਵੇ। ਅੱਤ ਦੀ ਗਰਮੀ ਪੈਂਦੀ ਹੋਵੇ ਤੇ ਬੰਦਾ ਤਰਸ ਜਾਂਦਾ ਕਿਤੇ ਮੀਂਹ ਪੈ ਜਾਵੇ। ਇਹ ਬੰਦਾ ਆਪਣੀ ਲੋੜ ਨਾਲ ਜੁੜਿਆ ਹੈ, ਜਿਹੜੀ ਇਹਨੂੰ ਲੋੜ ਨਹੀਂ ਹੈ ਉਹਨੂੰ ਕਹਿੰਦਾ ਇਹ ਕਿਉਂ ਪੈਦਾ ਕਰਤੀ। ਹੁਣ ਨਾਮ ਬਾਰੇ ਪਤਾ ਨਹੀਂ ਹੈ, ਭਗਤੀ ਬਾਰੇ ਪਤਾ ਨਹੀਂ ਹੈ, ਉੱਥੇ ਸਵਾਲ ਕਰਦਾ ਹੈ ਵੀ ਇਹਦੀ ਕੀ ਲੋੜ ਸੀ ਨਾਮ ਜਪਣ ਦੀ। ਮਨੁੱਖ ਜਿਵੇਂ ਤੈਨੂੰ ਤੇਰੇ ਵਾਸਤੇ, ਸਰੀਰ ਵਾਸਤੇ ਅਨਾਜ ਪੈਦਾ ਕੀਤਾ, ਜਿਹਨੂੰ ਖਾ ਕੇ ਤੂੰ ਹਰਿਆ ਭਰਿਆ ਤਾਜ਼ਾ ਹੁੰਦਾ ਹੈ, ਵੱਧਦਾ ਫੁੱਲਦਾ ਹੈ, ਤੂੰ ਜੀਵਤ ਰਹਿਣਾ ਹੈ। ਤੇਰੇ ਸਰੀਰ ਵਾਸਤੇ ਪਰਮਾਤਮਾ ਨੇ ਇਹ ਅਨਾਜ ਪੈਦਾ ਕੀਤਾ, ਇਹਨੂੰ ਖਾ ਕੇ ਤੈਨੂੰ ਆਧਾਰ ਹੁੰਦਾ ਹੈ। ਤੇ ਤੇਰੇ ਅੰਦਰ ਇੱਕ ਆਤਮਾ ਹੈ, ਜੋਤ ਹੈ ਪਰਮੇਸ਼ਰ ਦੀ, ਪਰਮਾਤਮਾ ਦੀ, ਜਿਹਦੇ ਨਾਲ ਤੂੰ ਤੁਰਿਆ ਫਿਰਦਾ, ਤੇਰਾ ਸਰੀਰ ਤੁਰਿਆ ਫਿਰਦਾ ਹੈ, ਤੂੰ ਬੋਲਦਾ, ਹੱਸਦਾ, ਖੇਡਦਾ, ਸੁਣਦਾ ਹੈ। ਉਸ ਆਤਮਾ ਦੀ ਖੁਰਾਕ ਨਾਮ ਹੈ। ਤਾਂ ਪਰਮਾਤਮਾ ਨੇ, ਪਰਮੇਸ਼ਰ ਨੇ ਉਹ ਨਾਮ ਵੀ ਗੁਰੂ ਰਾਹੀਂ ਬਖਸ਼ਿਆ ਕਿ ਇਹ ਜੀਵ ਸਰੀਰ ਕਰਕੇ ਵੀ ਤਾਜ਼ਾ ਤੇ ਤਕੜਾ ਰਹੇ ਤੇ ਆਤਮਾ ਕਰਕੇ ਨਾਮ ਜਪ ਕੇ ਮਨ ਕਰਕੇ ਹਰਿਆ ਭਰਿਆ ਰਹੇ। ਦੋਵੇਂ ਖੁਰਾਕਾਂ ਪਰਮੇਸ਼ਰ ਨੇ ਬਖਸ਼ੀਆਂ ਨੇ। ਹੁਣ ਸਰੀਰ ਦੀ ਖੁਰਾਕ ਦਾ ਤੈਨੂੰ ਗਿਆਨ ਹੈ, ਇਸ ਕਰਕੇ ਤੂੰ ਉਹਨੂੰ ਸੁੱਟਦਾ ਨਹੀਂ ਹੈ, ਚੰਗੀ ਤੋਂ ਚੰਗੀ ਖੁਰਾਕ ਲੈਣਾ ਹੈ ਸਰੀਰ ਨੂੰ ਤਾਜ਼ਾ ਤੰਦਰੁਸਤ ਰੱਖਣ ਵਾਸਤੇ। ਪਰ ਇੱਕੋ ਗੱਲ ਹੈ ਕਿ ਤੈਨੂੰ ਆਤਮਾ ਦਾ ਗਿਆਨ ਨਹੀਂ ਹੈ, ਤੇਰੀ ਆਤਮਾ ਦੀ ਖੁਰਾਕ ਨਾਮ ਹੈ, ਇਸ ਕਰਕੇ ਤੂੰ ਬੇਫਿਕਰੀ ਹੋ ਕੇ ਸੰਸਾਰ ਤੇ ਤੁਰਿਆ ਫਿਰਦਾ ਹੈ ਤੇ ਇਸ ਪਰਮਾਤਮਾ ਤੇ ਸਵਾਲ ਕਰਦਾ ਹੈ ਕਿ ਪਰਮਾਤਮਾ ਨੂੰ ਕੀ ਲੋੜ ਪਈ। ਪਰਮਾਤਮਾ ਨੂੰ ਕੋਈ ਲੋੜ ਨਹੀਂ ਹੈ, ਤੇਰੀ ਲੋੜ ਪੂਰੀ ਕੀਤੀ ਹੈ। ਤੂੰ ਖੁਰਾਕ ਲਵੇਂ ਕਿ ਨਾ ਲਵੇਂ ਇਹ ਤੇਰੀ ਮਰਜ਼ੀ ਹੈ। ਅੰਨ ਤੇਰੇ ਸਾਹਮਣੇ ਪਿਆ, ਅੰਨ ਨਹੀਂ ਕਹਿੰਦਾ, ਅਨਾਜ ਨਹੀਂ ਕਹਿੰਦਾ ਤੂੰ ਮੈਨੂੰ ਖਾ ਲੈ। ਤੈਨੂੰ ਪਤਾ ਹੈ ਤੇਰਾ ਅੰਦਰੋਂ ਢਿੱਡ, ਤੇਰੀ ਜਿਹਬਾ, ਮੁਖ ਲੁਭਾਏਮਾਨ ਹੋ ਕੇ ਪ੍ਰਸਾਦ ਪਾਣੀ ਸਕਦਾ ਹੈ ਕਿ ਇਹਦੇ ਬਿਨਾਂ ਮੇਰਾ ਸਰਨਾ ਨਹੀਂ। ਭੁੱਖ ਲੱਗਦੀ ਹੈ, ਤੂੰ ਸਕਦਾ ਹੈ। ਤੇ ਇਸ ਤਰ੍ਹਾਂ ਨਾਮ ਸਿਮਰਨ ਭਗਤੀ ਹੈ।
ਪਰਮਾਤਮਾ ਨਹੀਂ ਕਹਿੰਦਾ ਮੇਰਾ ਨਾਮ ਜਪੋ, ਇਹ ਤਾਂ ਤੇਰੀ ਖੁਰਾਕ ਹੈ, ਤੇਰੇ ਵਾਸਤੇ ਪੈਦਾ ਕਰ ਦਿੱਤੀ। ਤੈਂ ਬਚਣਾ ਕਿ ਨਹੀਂ ਬਚਣਾ, ਆਤਮ ਕਰਕੇ ਮਰਨਾ ਕਿ ਜਿਉਂਦਾ ਰਹਿਣਾ। ਆਤਮ ਘਾਤੀ ਮਹਾ ਕਸਾਈ। ਜਿਨ੍ਹਾਂ ਨੇ ਨਾਮ ਨਹੀਂ ਜਪਿਆ, ਨਿਤਨੇਮ ਨਹੀਂ ਕੀਤਾ, ਸਿਮਰਨ ਨਹੀਂ ਕੀਤਾ, ਗੁਰੂ ਦਾ ਆਖਾ ਨਹੀਂ ਮੰਨਿਆ, ਭਗਤੀ ਨਹੀਂ ਕੀਤੀ, ਇਹ ਤੇ ਗੁਰੂ ਕਹਿੰਦਾ ਹੈ, ਗੁਰੂ ਵੈਦ ਹੈ ਵੱਡਾ। ਗੁਰੂ ਕਹਿ ਰਿਹਾ ਕਿ ਤੂੰ ਨਾਮ ਜਪ, ਤੇਰਾ ਨਾਮ ਜਪ ਕੇ ਆਧਾਰ ਹੋਣਾ, ਤੇਰੀ ਆਤਮਾ ਪਰਮਾਤਮਾ ਦੇ ਵਿੱਚ ਪ੍ਰਵੇਸ਼ ਹੋ ਜਾਵੇਗੀ ਨਾਮ ਜਪ ਕੇ, ਵਿਕਾਰਾਂ ਤੋਂ ਰਹਿਤ ਹੋ ਕੇ। ਇਸ ਕਰਕੇ ਗੁਰੂ ਕਹਿੰਦਾ ਹੈ ਕਿ ਤੇਰਾ ਇੱਕੋ ਇੱਕ ਜੀਵਨ ਹੈ ਜਿਹੜਾ ਆਤਮਿਕ ਜੀਵਨ ਹੈ, ਉਹ ਤੇਰਾ ਆਤਮਿਕ ਜੀਵਨ ਨਾਮ ਦੇ ਨਾਲ ਪ੍ਰਫੁੱਲਤ ਹੋਣਾ ਹੈ, ਹਰਿਆ ਭਰਿਆ ਹੋਣਾ ਹੈ। ਤੂੰ ਨਾਮ ਜਪ। ਅੰਨ ਨਹੀਂ ਕਹਿੰਦਾ ਮੈਨੂੰ ਖਾਓ, ਤੈਨੂੰ ਸੋਝੀ ਹੈ, ਗਿਆਨ ਹੈ, ਤੈਨੂੰ ਖਾਣਾ ਪੈਣਾ ਹੈ। ਅੰਨ ਵਾਸਤੇ ਬੜਾ ਕੁਝ ਕਰਦਾ ਹੈ, ਪਰ ਆਤਮਾ ਦੇ ਲਈ ਨਾਮ ਸਿਮਰਨ ਭਗਤੀ ਦਾ ਗਿਆਨ ਨਹੀਂ ਤੈਨੂੰ, ਇਸ ਕਰਕੇ ਤੂੰ ਯਤਨ ਨਹੀਂ ਕਰਦਾ। ਬੁਰੇ ਕਾਮ ਕੋ ਊਠ ਖਲੋਆ, ਨਾਮ ਕੀ ਵੇਲਾ ਪੈ ਪੈ ਸੋਆ। ਬੁਰਿਆਂ ਕੰਮਾਂ ਨੂੰ ਤਾਂ ਭੱਜਿਆ ਫਿਰਦਾ, ਦਿਨ ਰਾਤ ਭੱਜਿਆ ਫਿਰਦਾ। ਨਾਮ ਦੇ ਸਿਮਰਨ ਦੇ ਭਗਤੀ ਦੇ ਵੇਲੇ ਆਰਾਮ ਨਾਲ ਕੱਪੜਾ ਲੈ ਕੇ ਹੋਰ ਆਰਾਮ ਦੇ ਨਾਲ ਪੈਣਾ ਹੈ। ਤੈਨੂੰ ਸੋਝੀ ਨਹੀਂ, ਗਿਆਨ ਨਹੀਂ ਨਾਮ ਦੀ। ਇਸ ਕਰਕੇ ਮਹਾਰਾਜ ਜੀ ਇੱਥੇ ਸ਼ਲੋਕ ਵਿੱਚ ਸਾਨੂੰ ਗਿਆਨ ਦਿੰਦੇ ਨੇ। ਦੇਹ ਅੰਧਾਰੀ ਅੰਧ ਸੁੰਞੀ ਨਾਮ ਵਿਹੂਣੀਆ। ਜਿਨ੍ਹਾਂ ਸਰੀਰਾਂ ਦੇ ਵਿੱਚ ਪ੍ਰਮਾਤਮਾ ਦਾ ਨਾਮ ਨਹੀਂ ਜਪਿਆ ਜਾਂਦਾ, ਜਿਨ੍ਹਾਂ ਦੇਹਾਂ ਦੇ ਨਾਲ ਪਰਮਾਤਮਾ ਦੇ ਪਰਮੇਸ਼ਰ ਦੇ ਘਰ ਦੀ ਸਿਫਤ ਸਲਾਹ ਨਹੀਂ ਹੁੰਦੀ, ਉਹ ਮਨ ਕਰਕੇ ਤਨ ਕਰਕੇ ਮਨੁੱਖ ਅੰਧਾ ਹੈ। ਉਹਨੂੰ ਕੋਈ ਗਿਆਨ ਨਹੀਂ। ਉਹਨੇ ਅੱਖਾਂ ਦੇਖਦੀਆਂ ਜ਼ਰੂਰ ਨੇ, ਪਰ ਰੱਬ ਵੱਲੋਂ ਅੰਨੀਆਂ ਨੇ। ਕੰਨ ਉਹਨੂੰ ਜ਼ਰੂਰ ਨੇ ਸੁਜਾਖੇ, ਉਹਨੂੰ ਸੁਣਦਾ ਜ਼ਰੂਰ ਹੈ, ਪਰ ਪਰਮਾਤਮਾ ਵੱਲੋਂ ਬੋਲਾ ਹੈ। ਦੁਨੀਆ ਦੇ ਨਾਲ ਬਥੇਰੀਆਂ ਗੱਲਾਂ ਕਰਦਾ, ਜਿਹਵਾ ਦੇ ਨਾਲ, ਮੁਖ ਦੇ ਨਾਲ, ਪਰਮਾਤਮਾ ਵੱਲੋਂ, ਪਰਮੇਸ਼ਰ ਦੇ ਨਾਮ ਵੱਲੋਂ ਗੁੰਗਾ ਹੈ। ਹੱਥ ਪੈਰ ਸੰਸਾਰ ਤੇ ਬੜੇ ਮਾਰਦਾ ਹੈ, ਪਰ ਸੇਵਾ ਸਿਮਰਨ ਨਹੀਂ ਕਰਦਾ, ਸੇਵਾ ਨਹੀਂ ਕਰਦਾ, ਗੁਰੂ ਦੇ ਚਰਨਾਂ, ਗੁਰੂ ਦੇ ਦਰਸ਼ਨ ਨਹੀਂ ਕਰਨ ਵਾਸਤੇ ਆਪਣੇ ਪੈਰ ਨਾਲ ਤੁਰਦਾ। ਹੱਥਾਂ ਪੈਰਾਂ ਵੱਲੋਂ ਵੀ ਲੂਲਾ ਲੰਗੜਾ ਹੈ। ਇਸ ਕਰਕੇ ਇਹ ਦੇਹ ਇਹਦੀ ਅੰਧਾਰੀ, ਅਗਿਆਨੀ ਅੰਧਾਰੀ ਭਾਵ ਇਹ ਦੇਹ ਹੈ ਜਿਹੜੀ ਇਹਦੀ, ਇਹ ਪਾਪਾਂ ਭਰੀ ਹੋ ਗਈ ਹੈ। ਸੁੰਝੀ ਨਾਮ ਵਿਹੂਣੀਆਂ, ਨਾਮ ਤੋਂ ਬਿਨਾ, ਭਗਤੀ ਤੋਂ ਬਿਨਾ ਇਹ ਸੁੰਝੀ ਹੈ, ਖਾਲੀ ਹੈ ਬਿਲਕੁਲ। ਇਹਦੇ ਅੰਦਰ ਕੋਈ ਵੀ ਪਦਾਰਥ ਨਹੀਂ ਹੈ ਪਰਮਾਤਮਾ ਵਾਲਾ, ਸਿਮਰਨ, ਸੇਵਾ, ਭਗਤੀ। ਇਸ ਕਰਕੇ ਇਹ ਅੰਨਿਆਂ ਵਾਂਗ ਹੈ। ਨਾਨਕ ਸਫਲ ਜਨਮ ਜੈ ਘਟ ਬੁੱਠਾ ਸਚ ਧਣੀ।
ਗੁਰੂ ਨਾਨਕ ਮਹਾਰਾਜ ਜੀ ਨੂੰ ਸਨਮੁਖ ਰੱਖ ਕੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਕਹਿੰਦੇ ਨੇ, ਗੁਰੂ ਨਾਨਕ ਮਹਾਰਾਜ ਜੀ, ਉਹ ਜਨਮ ਸਫਲਾ ਹੈ, ਉਹ ਸਰੀਰ ਸਫਲਾ ਹੈ, ਉਹ ਦੇਹੀ ਸਫਲੀ ਹੈ। ਜੈ ਘਟ ਬੁੱਠਾ ਸੱਚ ਧਣੀ, ਸੱਚਾ ਧਣੀ ਪਰਮੇਸ਼ਰ ਪਰਮਾਤਮਾ ਜਿਹੜੇ ਸਰੀਰ ਵਿੱਚ ਪ੍ਰਗਟ ਹੋਇਆ ਹੈ। ਭਾਵ ਜਿਸ ਸਰੀਰ ਦੇ ਅੰਦਰ ਗੁਰੂ ਨੂੰ, ਪਰਮੇਸ਼ਰ ਨੂੰ, ਪਰਮਾਤਮਾ ਨੂੰ ਵਸਾਇਆ ਹੋਇਆ ਹੈ, ਪਿਆਰ ਹੈ ਗੁਰੂ ਦਾ, ਪਰਮਾਤਮਾ ਦਾ, ਉਹ ਜਨਮ ਹੈ ਜਿਹੜਾ, ਉਹ ਸਰੀਰ ਹੈ ਜਿਹੜਾ, ਉਹ ਦੇਹੀ ਹੈ ਜਿਹੜੀ, ਉਹ ਸਫਲੀ ਹੈ, ਉਹ ਜੀਵਨ ਸਫਲਾ ਹੈ। ਸੰਤ ਤਿਨ ਖੰਨੀਐ ਵੰਝਾ, ਜਿਨ ਮੇਰਾ ਹਰ ਪ੍ਰਭ ਡੀਠਾ ਰਾਮ। ਜਿਨ੍ਹਾਂ ਨੇ ਮਿਹਨਤ ਕੀਤੀ, ਦੁਨੀਆ ਵੱਲੋਂ ਮੁਖ ਮੋੜਿਆ, ਸਾਝਰੇ ਉੱਠੇ, ਨੀਂਦ ਤੋਂ ਦੂਰ ਹੋਏ, ਨਿਤਨੇਮ ਕੀਤਾ, ਬਾਣੀ ਪੜ੍ਹੀ, ਗੁਰੂ ਨਾਲ ਪਿਆਰ ਕੀਤਾ, ਪਰਮਾਤਮਾ ਦੇ ਨਾਲ ਧਿਆਨ ਲਾਇਆ, ਆਪਣੇ ਵਿਕਾਰਾਂ ਤੋਂ ਰਹਿਤ ਹੋ ਕੇ, ਸੰਕਲਪ ਵਿਕਲਪ ਤੋਂ ਰਹਿਤ ਹੋ ਕੇ ਕੇਵਲ ਪਰਮਾਤਮਾ ਦੇ, ਪਰਮੇਸ਼ਰ ਦੇ ਪ੍ਰੇਮ ਵਿੱਚ ਭਿੱਜ ਗਏ, ਜਿਨ੍ਹਾਂ ਨੇ ਇਸ ਤਰ੍ਹਾਂ ਕਰਕੇ ਪਰਮਾਤਮਾ ਨੂੰ, ਪਰਮੇਸ਼ਰ ਦੇ ਦਰਸ਼ਨ ਕੀਤੇ। ਮਹਾਰਾਜ ਜੀ ਕਹਿੰਦੇ ਨੇ, ਤਿਨ ਖੰਨੀਐ ਵੰਝਾਂ, ਮੈਂ ਖੰਨੀ ਖੰਨੀ ਹੋ ਕੇ ਆਪਣਾ ਸਰੀਰ ਕਰਕੇ ਉਹਨਾਂ ਤੋਂ ਕੁਰਬਾਨ ਕਰ ਦਿਆਂ, ਜਿਨ੍ਹਾਂ ਮੇਰਾ ਹਰ ਪ੍ਰਭ ਡੀਠਾ ਰਾਮ, ਜਿਨ੍ਹਾਂ ਨੇ ਮੇਰੇ ਪਰਮੇਸ਼ਰ ਨੂੰ, ਪਰਮਾਤਮਾ ਨੂੰ, ਰਮੇ ਹੋਏ ਪਰਮੇਸ਼ਰ ਪਰਮਾਤਮਾ ਨੂੰ ਜਿਨ੍ਹਾਂ ਨੇ ਆਪਣੇ ਹਿਰਦੇ ਘਰ ਵਿੱਚ ਜਾਣਿਆ ਹੈ, ਆਪਣੇ ਹਿਰਦੇ ਘਰ ਵਿੱਚ ਦਰਸ਼ਨ ਕੀਤੇ ਹਨ। ਜਨ ਚਾਖ ਅਘਾਣੇ ਹਰ ਹਰ ਅੰਮ੍ਰਿਤ ਮੀਠਾ ਰਾਮ। ਉਹ ਜਨ, ਉਹ ਪਿਆਰੇ ਅਘਾਣੇ ਪਰਮੇਸ਼ਰ ਦੇ, ਪਰਮਾਤਮਾ ਦੇ ਨਾਮ ਨਾਲ ਰੰਗੇ ਗਏ, ਭਰਪੂਰ ਹੋ ਗਏ। ਜਿਨ੍ਹਾਂ ਨੇ ਪਰਮੇਸ਼ਰ ਦੇ, ਪਰਮਾਤਮਾ ਦੇ ਨਾਮ ਨੂੰ ਚੱਖਿਆ, ਹਰ ਹਰ ਉਸ ਪਰਮਾਤਮਾ ਸੰਸਾਰ ਵਿੱਚ ਜਿਹੜਾ ਸਾਰੇ ਸੰਸਾਰ ਨੂੰ ਹਰਿਆ ਭਰਿਆ ਕਰਨ ਵਾਲਾ ਹੈ, ਅੰਮ੍ਰਿਤ ਮੀਠਾ ਰਾਮ, ਜਿਨ੍ਹਾਂ ਨੇ ਨਾਮ ਰੂਪੀ ਰਸ ਨੂੰ ਚੱਖ ਚੱਖ ਕੇ ਆਪਣੇ ਹਿਰਦੇ ਘਰ ਵਿੱਚ ਸਤ, ਸੰਤੋਖ, ਦਇਆ, ਧਰਮ, ਸਹਿਨਸ਼ੀਲਤਾ, ਸੰਜਮ, ਅੰਮ੍ਰਿਤ ਪੈਦਾ ਕੀਤਾ ਤੇ ਉਸ ਨੂੰ ਚੱਖਿਆ, ਉਹ ਜਨ ਨੇ ਜਿਹੜੇ ਪਿਆਰੇ ਨੇ, ਉਹਨਾਂ ਤੋਂ ਕੁਰਬਾਨ ਜਾਵਾਂ। ਹਰ ਮਨਹਿ ਮੀਠਾ ਪ੍ਰਭੂ ਤੁਠਾ, ਅਮਿਓ ਬੁੱਠਾ ਸੁਖ ਭਏ। ਜਿਨ੍ਹਾਂ ਨੇ ਮਨ ਵਿੱਚ ਮਿੱਠਾ, ਜਿਹਨੂੰ ਚੰਗਾ ਲੱਗਦਾ ਉਹੀ ਨਿਤਨੇਮ ਕਰਦਾ, ਉਹੀ ਬਾਣੀ ਪੜ੍ਹਦਾ। ਜਿਨ੍ਹਾਂ ਨੂੰ ਗੁਰੂ ਪਿਆਰਾ ਲੱਗਦਾ ਉਹ ਸਾਝਰੇ ਉੱਠਦੇ ਨੇ। ਜਿਨ੍ਹਾਂ ਨੂੰ ਗੁਰੂ ਚੰਗਾ ਲੱਗਦਾ ਉਹ ਗੁਰੂ ਦੀ ਗੱਲ ਮੰਨਦੇ ਨੇ। ਜਿਨ੍ਹਾਂ ਨੂੰ ਪਰਮਾਤਮਾ ਦਾ ਡਰ ਹੈ ਉਹ ਸਾਝਰੇ ਉੱਠ ਕੇ ਉਹਦਾ ਨਿਤਨੇਮ ਕਰਦੇ ਨੇ, ਉਹਦੀ ਬੰਦਗੀ ਕਰਦੇ ਨੇ, ਸੇਵਾ ਸਿਮਰਨ ਕਰਦੇ ਨੇ, ਇੱਕ ਦਿਨ ਵੀ ਖੁੰਝਾਉਂਦੇ ਨਹੀਂ। ਹਰ ਮਨਹਿ ਮੀਠਾ ਪ੍ਰਭੂ ਤੁਠਾ, ਜਿਨ੍ਹਾਂ ਨੇ ਮਨ ਦੇ ਅੰਦਰ ਪਰਮਾਤਮਾ ਦੇ ਨਾਮ ਨੂੰ ਮਿੱਠਾ ਕਰਕੇ ਮੰਨਿਆ, ਉਹਦੇ ਹੁਕਮ ਨੂੰ ਮਿੱਠਾ ਕਰਕੇ ਮੰਨਿਆ, ਉਹਦੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ, ਪ੍ਰਭੂ ਤੁਠਾ, ਉਹਨਾਂ ਤੇ ਪਰਮੇਸ਼ਰ ਪਰਮਾਤਮਾ ਤੁਠਾ ਮਿਹਰਬਾਨ ਹੋ ਗਿਆ। ਅਮਿਓ ਬੁੱਠਾ ਸੁਖ ਭਏ, ਉਹਨਾਂ ਨੂੰ ਫੇਰ ਭਾਈ ਅੰਮ੍ਰਿਤ ਉਹਨਾਂ ਦੇ ਹਿਰਦੇ ਘਰ ਵਿੱਚ ਪੈਦਾ ਹੋਇਆ ਤੇ ਅਨੇਕਾਂ ਸੁੱਖ ਪ੍ਰਾਪਤ ਕੀਤੇ ਉਸ ਗੁਰਮੁਖ ਜਨ ਨੇ। ਦੁਖ ਨਾਸ ਭਰਮ ਵਿਨਾਸ਼ ਤਨ ਤੇ, ਜਪ ਜਗਦੀਸ਼ ਈਸਹਿ ਜੈ ਜੈ। ਦੁਖ ਨਾਸ਼ ਭਰਮ ਵਿਨਾਸ਼, ਭਰਮਾਂ ਦਾ ਜਿਹੜਾ ਬੰਧਨ ਸੀ ਉਹ ਟੁੱਟ ਗਿਆ। ਵੀ ਸਾਓ ਖਾਓ ਪੀਓ ਐਸ ਉਡਾਓ, ਅੱਗਾ ਕਿਹਨੇ ਦੇਖਿਆ, ਇਹ ਭਰਮ ਹੈ। ਫਿਰ ਇਹ ਸੰਸਾਰ ਮਿੱਠਾ ਹੈ ਭਾਈ, ਧਨ ਦੌਲਤ ਮਿੱਠੀ ਹੈ, ਇਹ ਪਰਿਵਾਰ, ਘਰਵਾਰ, ਧਨ, ਪੈਸਾ, ਟੁੱਕਰ, ਜ਼ਮੀਨ ਜਾਇਦਾਦ, ਇਹ ਆਪਣਾ ਲੱਗਦਾ ਹੈ। ਇਹ ਸਭ ਤੋਂ ਵੱਡਾ ਭਰਮ ਸੀ। ਭਰਮ ਦੇ ਕਰਕੇ ਇਹਨੂੰ ਦੁੱਖ ਲੱਗਿਆ ਹੋਇਆ ਸੀ, ਤ੍ਰਿਸ਼ਨਾ ਅੰਦਰ ਪਈ ਹੋਈ ਸੀ, ਬੜਾ ਔਖਾ ਹੋ ਕੇ ਤੜਫ ਤੜਫ ਕੇ ਫਿਰ ਦੌੜਦਾ ਸੀ ਇਹਦੇ ਵੱਲ। ਤੇ ਇਹ ਜਿਹੜਾ ਦੌੜਨ ਸੀ, ਦੁੱਖ ਸੀ, ਇਹ ਵੀ ਨਾਸ ਹੋ ਗਿਆ। ਜਿਹੜਾ ਭਰਮ ਸੀ ਵੀ ਆਹ ਸਭ ਕੁਝ ਇਹੀ ਆ, ਇਹ ਵੀ ਵਿਨਾਸ਼ ਹੋ ਗਿਆ। ਕਦੋਂ? ਤਨ ਤੇ, ਸਰੀਰ ਤੋਂ, ਮਨ ਕਰਕੇ, ਤਨ ਕਰਕੇ ਇਹਨਾਂ ਤੋਂ ਦੂਰ ਹੋ ਗਿਆ। ਜਪ ਜਗਦੀਸ਼ ਈਸਹਿ ਜੈ ਜੈ। ਜਪ ਜਗਦੀਸ਼, ਜਦੋਂ ਪਰਮੇਸ਼ਰ ਨੂੰ, ਪਰਮਾਤਮਾ ਨੂੰ, ਪ੍ਰਭੂ ਨੂੰ ਯਾਦ ਕੀਤਾ, ਉਹਨੂੰ ਜਪਣਾ ਕੀਤਾ, ਉਹਦੀ ਭਗਤੀ ਕਰਨੀ ਕੀਤੀ, ਤਾਂ ਜਿਹੜੇ ਅੰਦਰ ਭਰਮ ਸੀ, ਮੈਂ ਮੇਰੀ ਦੇ ਦੌੜ ਦੇ, ਪਕੜ ਦੇ, ਸੰਸਾਰੀ ਪਕੜ ਦੇ, ਸੰਸਾਰੀ ਪ੍ਰੇਮ ਦੇ, ਉਹ ਦੁੱਖ, ਉਹ ਮੋਹ ਦੇ ਬੰਧਨ, ਭਰਮ ਦੇ ਬੰਧਨ ਸਾਰੇ ਟੁੱਟ ਗਏ। ਜਗਦੀਸ਼ ਈਸੈ ਜੈ ਜੈ, ਪਰਮੇਸ਼ਰ ਪਰਮਾਤਮਾ ਹਿਰਦੇ 'ਚ ਪ੍ਰਗਟ ਹੋਇਆ ਤਾਂ ਦਰਗਾਹ ਦੇ ਵਿੱਚ ਜੈ ਜੈਕਾਰ ਹੋਈ। ਜਿਸ ਇਨਸਾਨ ਮਨੁੱਖ ਨੇ, ਗੁਰਮੁਖ ਨੇ ਸੰਸਾਰ ਦੇ ਬੰਧਨਾਂ ਤੋਂ ਮੁਕਤ ਹੋ ਕੇ ਪਰਮਾਤਮਾ ਨਾਲ ਪਿਆਰ ਪਾਇਆ, ਭਾਈ ਉਹਦੀ ਜੈ ਜੈਕਾਰ ਹੋਈ। ਮੋਹ ਰਹਿਤ ਵਿਕਾਰ ਥਾਕੇ, ਪੰਚ ਤੇ ਸੰਗ ਤੂਟਾ। ਇੱਥੇ ਮੋਹ ਨੂੰ ਵਿਦਵਾਨਾਂ ਨੇ ਅਗਿਆਨਤਾ ਦਾ ਰਾਹ ਦੱਸਿਆ। ਅਗਿਆਨਤਾ ਤੋਂ ਰਹਿਤ ਹੋ ਗਿਆ। ਜਿਹੜੀ ਅਗਿਆਨਤਾ ਸੀ ਉਹ ਸੰਸਾਰ ਦੀ ਪਕੜ ਸੀ, ਮੈਂ ਮੇਰੀ ਸੀ, ਉਹ ਜਿਹੜੀ ਅਗਿਆਨ ਸੀ ਉਹ ਦੂਰ ਹੋ ਗਿਆ, ਰਹਿਤ ਹੋ ਗਿਆ ਤੋਂ, ਅਗਿਆਨ ਤੋਂ ਭਾਵ ਗਿਆਨ ਪ੍ਰਗਟ ਹੋ ਗਿਆ ਤਾਂ ਅਗਿਆਨ ਚਲਿਆ ਗਿਆ। ਜਦੋਂ ਸੂਰਜ ਚੜ੍ਹਦਾ ਤਾਂ ਅੰਧੇਰਾ ਚਲਿਆ ਜਾਂਦਾ ਹੈ, ਜਦੋਂ ਸੂਰਜ ਛਿਪਦਾ ਤਾਂ ਅੰਧੇਰਾ ਆ ਜਾਂਦਾ ਹੈ। ਜਦੋਂ ਗਿਆਨ ਪ੍ਰਗਟ ਹੁੰਦਾ ਤਾਂ ਜਿਹੜਾ ਅਗਿਆਨ ਹੈ ਉਹ ਦੂਰ ਹੋ ਗਿਆ। ਵਿਕਾਰ ਥਾਕੇ, ਜਿਹੜੇ ਭੈੜੇ ਵਿਕਾਰ ਸੀਗੇ ਉਹਨਾਂ ਤੋਂ ਥੱਕਣਾ ਕੀਤਾ, ਭਾਵ ਉਹਨਾਂ ਤੋਂ ਦੂਰ ਹੋਣਾ ਕੀਤਾ। ਉਹਨਾਂ ਦੇ ਵਿੱਚ ਮੋਹ ਜਾਲ 'ਚ ਜਿਹੜਾ ਫਸਿਆ ਸੀ ਉਹ ਦੂਰ ਹੋ ਗਿਆ ਉਹਨਾਂ ਤੋਂ, ਉਹ ਚੰਗੇ ਨਹੀਂ ਲੱਗਦੇ ਹੁਣ। ਪੰਚ ਤੇ ਸੰਗ ਤੂਟਾ, ਜਿਹੜੇ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੇ ਇਹਨਾਂ ਤੋਂ ਫਿਰ ਛੁਟਕਾਰਾ ਹੋ ਗਿਆ।
ਜਿਹੜੇ ਵਿਕਾਰ ਸੀਗੇ ਅੰਦਰ, ਦੁਸ਼ਟ ਸੀਗੇ ਜਿਹੜੇ, ਚੋਰ ਸੀ ਜਿਹੜੇ, ਜਦੋਂ ਪ੍ਰਭੂ ਜੀ ਦਾ ਪਿਆਰ ਹਿਰਦੇ 'ਚ ਆਇਆ, ਗੁਰੂ ਦਾ ਪਿਆਰ ਹਿਰਦੇ 'ਚ ਆਇਆ, ਨਿਤਨੇਮ ਸੇਵਾ ਸਿਮਰਨ ਭਗਤੀ ਹਿਰਦੇ 'ਚ ਆਈ, ਹੌਲੀ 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 ਭਗਤੀ ਕਰਦਿਆਂ, ਨਾਮ ਜਪਦਿਆਂ, ਹਰ ਕੀ ਭਗਤ ਕਰੋ ਮਨ ਮੀਤ, ਨਿਰਮਲ ਹੋਏ ਤੁਮਾਰੋ ਚੀਤ। ਭਗਤੀ ਤੋਂ ਕੀ ਮਿਲਦਾ ਹੈ? ਜਿਹੜਾ ਚਿੱਤ ਹੈ ਸਾਡਾ, ਚਿੱਤ ਨਿਰਮਲ ਹੋ ਜਾਂਦਾ ਹੈ, ਸੁਰਤੀ ਨਿਰਮਲ ਹੋ ਜਾਂਦੀ ਹੈ। ਇਹੀ ਪਰਮੇਸ਼ਰ ਦਾ ਰਸਤਾ ਹੈ ਭਾਈ। ਚੰਗੀ ਸੁਰਤ ਹੈ ਤਾਂ ਰੱਬ ਵੱਲ ਜਾ ਰਹੇ ਹਾਂ, ਮਾੜੀ ਸੁਰਤ ਹੈ ਤਾਂ ਨਰਕਾਂ ਵੱਲ ਜਾ ਰਹੇ ਹਾਂ। ਹੁਣ ਜਦੋਂ ਨਾਮ ਜਪਦਿਆਂ ਜਪਦਿਆਂ, ਗੁਰੂ ਨੂੰ ਪਿਆਰ ਕਰਦਿਆਂ ਕਰਦਿਆਂ, ਸੁਰਤੀ ਨੂੰ ਸੰਭਾਲਦਿਆਂ ਸੰਭਾਲਦਿਆਂ, ਗੁਰੂ ਦੇ ਭੈ ਅਦਬ ਵਿੱਚ ਜਪ ਤਪ ਕੀਤਾ, ਭਗਤੀ ਕੀਤੀ, ਇੱਕ ਦਿਨ ਮਨ ਦਾ ਟਿਕਾ ਆ ਗਿਆ, ਸੁਰਤੀ ਚੰਗੀ ਹੋ ਗਈ, ਵਿਕਾਰਾਂ ਤੋਂ ਥੱਕਣਾ ਕੀਤਾ, ਦੂਰ ਹੋਣਾ ਕੀਤਾ, ਪੰਜਾਂ ਤੋਂ ਛੁਟਕਾਰਾ ਮਿਲ ਗਿਆ ਤੇ ਇਹ ਪਰਮੇਸ਼ਰ ਦੀ ਕਿਰਪਾ ਹੋਈ ਭਾਈ। ਕਹੋ ਨਾਨਕ ਤਿਨ ਖੰਨੀਐ ਵੰਝਾਂ, ਜਿਨ ਘਟ ਮੇਰਾ ਹਰ ਪ੍ਰਭ ਬੁੱਠਾ। ਫੇਰ ਮਹਾਰਾਜ ਜੀ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਗੁਰੂ ਨਾਨਕ ਮਹਾਰਾਜ ਜੀ ਨੂੰ ਸਨਮੁਖ ਰੱਖ ਕੇ ਵਿਚਾਰ ਕਰਦੇ ਹਨ, ਉਪਦੇਸ਼ ਕਰਦੇ ਹਨ। ਹੇ ਗੁਰੂ ਨਾਨਕ ਮਹਾਰਾਜ ਜੀਓ, ਉਸ ਗੁਰਮੁਖ ਤੋਂ ਮੈਂ ਆਪਣਾ ਸਰੀਰ ਖੰਨੇ ਖੰਨੇ ਕਰਕੇ ਵਾਰ ਦਿਆਂ, ਕੁਰਬਾਨ ਕਰ ਦਿਆਂ। ਜਿਨ ਘਟ ਮੇਰਾ ਹਰ ਪ੍ਰਭ ਉਠਾ, ਜਿਹੜੇ ਸਰੀਰ ਵਿੱਚ, ਜਿਹੜੀ ਦੇਹ ਵਿੱਚ ਮੇਰਾ ਪਰਮਾਤਮਾ ਪਰਮੇਸ਼ਰ ਪ੍ਰਭੂ ਪ੍ਰਗਟ ਹੋ ਗਿਆ ਜਾਂ ਪ੍ਰਭੂ ਪਰਮਾਤਮਾ ਪ੍ਰਭੂ ਪ੍ਰਸੰਨ ਹੋ ਗਿਆ, ਉਸ ਸਰੀਰ ਤੋਂ, ਉਸ ਗੁਰਮੁਖ ਤੋਂ, ਉਸ ਭਗਤ ਜਨ ਤੋਂ ਮੈਂ ਆਪਣਾ ਸਰੀਰ ਖੰਨਾ ਖੰਨਾ ਕਰਕੇ ਕੁਰਬਾਨ ਕਰ ਦੇਵਾਂ। ਇਸ ਕਰਕੇ ਗੁਰੂ ਮਹਾਰਾਜ ਜੀ, ਗੁਰੂ ਪੰਜਵੇਂ ਪਾਤਸ਼ਾਹ ਨਾਮ ਜਪਣ ਵਾਲਿਆਂ ਨੂੰ, ਭਗਤੀ ਕਰਨ ਵਾਲਿਆਂ ਨੂੰ, ਗੁਰੂ ਦੇ ਪਿਆਰਿਆਂ ਨੂੰ ਕਿੰਨਾ ਸਨਮਾਨ ਦਿੰਦੇ ਨੇ, ਕਿੰਨਾ ਪਿਆਰ ਦਿੰਦੇ ਨੇ, ਕਿੰਨਾ ਸਤਿਕਾਰ ਦਿੰਦੇ ਨੇ। ਪਰ ਇਹ ਮਨੁੱਖ ਸਤਿਕਾਰ ਲੈਣ ਲਈ ਤਿਆਰ ਨਹੀਂ ਹੁੰਦਾ, ਇਹ ਮਨੁੱਖ ਪਿਆਰ ਲੈਣ ਲਈ ਤਿਆਰ ਨਹੀਂ ਹੁੰਦਾ, ਇਹ ਮਨੁੱਖ ਸਨਮਾਨ ਲੈਣ ਲਈ ਤਿਆਰ ਨਹੀਂ ਹੁੰਦਾ। ਕਿੰਨਾ ਗੁਰਬਾਣੀ ਪਿਆਰ ਕਰਦੀ ਆ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਇਹ ਪਿਆਰੇ ਸਿੱਖੋ, ਗੁਰੂ ਦੇ ਪਿਆਰਿਓ, ਆਵੋ ਸੱਚੀ ਬਾਣੀ ਗਾਵੋ। ਪਰ ਅਸੀਂ ਕੀ ਕਰਦੇ ਹਾਂ ਭਾਈ? ਥੋੜਾ ਮੋਟਾ ਟਾਈਮ ਕੱਢ ਲਿਆ, ਪਰ ਸਾਰੀ ਦਿਹਾੜੀ ਆਪਣੇ ਮਨ ਦੀ ਮੱਤ ਵਰਤਦੇ ਹਾਂ, ਉਦੋਂ ਬਾਅਦ ਨਹੀਂ ਹੈ। ਫਿਰ ਆਪਣੇ ਮਨ ਦੀਆਂ ਸੰਕਲਪ ਵਿਕਲਪ, ਫਿਰ ਦੁਨੀਆ ਦੇ ਝਗੜੇ ਝੇੜੇ ਚੱਲ ਪੈਂਦੇ ਨੇ, ਫਿਰ ਉਹੀ ਦੌੜ ਚੱਲ ਪੈਂਦੀ ਹੈ ਸੰਸਾਰੀ। ਜਦੋਂ ਸਵੇਰੇ ਉੱਠੇ ਤੇ ਸ਼ਾਮ ਪੈਣ ਤੱਕ ਗੁਰੂ ਯਾਦ ਹੋਵੇ। ਮੇਰਾ ਗੁਰੂ ਕਹਿੰਦਾ ਮਾੜਾ ਦੇਖਣਾ ਨਹੀਂ, ਮਾੜਾ ਸੁਣਨਾ ਨਹੀਂ, ਮਾੜਾ ਖਾਣਾ ਨਹੀਂ, ਮਾੜਾ ਬੋਲਣਾ ਨਹੀਂ, ਮਾੜਾ ਸੋਚਣਾ ਨਹੀਂ, ਮਾੜਾ ਕਰਮ ਕਰਨਾ ਨਹੀਂ। ਇਹਨੂੰ ਕਹਿੰਦੇ ਨੇ ਗੁਰੂ ਦਾ ਪਿਆਰ ਤੇ ਪਰਮਾਤਮਾ ਦਾ ਹਿਰਦੇ 'ਚ ਵਾਸਾ। ਹਿਰਦੇ ਵਿੱਚ ਪਰਮਾਤਮਾ ਨੂੰ ਪ੍ਰਗਟ ਕਰ ਲੈਣਾ ਵੀ ਮੇਰਾ ਗੁਰੂ ਮੇਰੇ ਨਾਲ ਹੈ, ਮੈਨੂੰ ਦੇਖਦਾ, ਮੈਂ ਕੋਈ ਗਲਤੀ ਨਹੀਂ ਕਰਨੀ, ਸੁਪਨੇ ਵਿੱਚ ਵੀ ਕੋਈ ਗਲਤੀ ਨਹੀਂ ਕਰਨੀ।
ਉਹਨੂੰ ਕਹਿੰਦੇ ਨੇ ਪਰਮਾਤਮਾ ਨੂੰ ਹਰ ਵੇਲੇ ਯਾਦ ਰੱਖਣਾ। ਸੋ ਇਸ ਕਰਕੇ ਭਾਈ ਜਿਹੜੇ ਪਰਮਾਤਮਾ ਨੂੰ, ਪਰਮੇਸ਼ਰ ਨੂੰ ਯਾਦ ਕਰਦੇ ਨੇ, ਗੁਰੂ ਮਹਾਰਾਜ ਉਹਨਾਂ ਦੀ ਸ਼ਲਾਘਾ ਕਰਦੇ ਨੇ। ਆਵੋ ਸੰਤ ਪਿਆਰਿਓ ਕਥ ਕੀ ਕਰਹਿ ਕਹਾਣੀ, ਕਹੈ ਕਹਾਣੀ ਅਕਥ ਕੇਰੀ ਕਿਤ ਦੁਆਰੈ ਪਾਈਐ। ਇਕੱਠੇ ਹੋ ਕੇ ਕਹਿੰਦੇ ਗੱਲਾਂ ਕਰੋ ਸਾਧੂ ਸੰਤੋ ਮਹਾਂਪੁਰਖੋ, ਵੀ ਰੱਬ ਕਿਵੇਂ ਪਾਇਆ ਜਾਏ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ। ਤਨ ਮਨ ਧਨ ਸਭ ਗੁਰੂ ਦਾ ਸਮਝੋ, ਇਹ ਤਾਂ ਸਾਡਾ ਨਹੀਂ ਹੈ। ਇਸ ਕਰਕੇ ਫਿਰ ਜਦੋਂ ਅਸੀਂ ਗੁਰੂ ਦਾ ਸਮਝਾਂਗੇ, ਦੌੜ ਵੀ ਮੁੱਕ ਜਾਣੀ ਹੈ। ਘਾਟਾ ਤਾਂ ਗੁਰੂ ਦਾ, ਵਾਧਾ ਤਾਂ ਗੁਰੂ ਦਾ। ਅਸੀਂ ਤਾਂ ਚੰਗੇ ਕੰਮ ਕਰਨੇ ਨੇ, ਨਾਮ ਜਪਣਾ, ਭਗਤੀ ਕਰਨੀ ਹੈ, ਹਰ ਵੇਲੇ ਗੁਰੂ ਨੂੰ ਯਾਦ ਰੱਖਣਾ ਹੈ। ਜਦੋਂ ਅਸੀਂ ਸਭ ਕੁਛ ਗੁਰੂ ਦਾ ਸਮਝਾਂਗੇ, ਫਿਰ ਅਸੀਂ ਠੱਗੀ ਤੇ ਚੋਰੀ ਕਿਉਂ ਕਰਾਂਗੇ, ਝੂਠ ਕਿਉਂ ਬੋਲਾਂਗੇ, ਅਸੀਂ ਮਾੜਾ ਕੰਮ ਕਿਉਂ ਕਰਾਂਗੇ ਭਾਈ? ਉਹਨੂੰ ਕਹਿੰਦੇ ਨੇ ਗੁਰੂ ਦਾ ਡਰ, ਗੁਰੂ ਦਾ ਭੈ। ਤੇ ਮੋਹ ਤੇ ਰਹਿਤ, ਮੋਹ ਰਹਿਤ ਵਿਕਾਰ ਥਾਕੇ, ਫਿਰ ਜਿਹੜੇ ਮਨ ਦੇ ਅੰਦਰ ਵਿਕਾਰ ਨੇ ਸਭ ਭੱਜ ਜਾਣਗੇ ਭਾਈ, ਜਦੋਂ ਅਸੀਂ ਗੁਰੂ ਨੂੰ ਯਾਦ ਕਰਾਂਗੇ। ਇਸ ਕਰਕੇ ਗੁਰੂ ਮਹਾਰਾਜ ਜੀ ਨਾਮ ਜਪਣ ਵਾਲਿਆਂ ਨੂੰ, ਭਗਤੀ ਕਰਨ ਵਾਲਿਆਂ ਨੂੰ ਸ਼ਲਾਘਾ ਦਿੰਦੇ ਨੇ। ਜਿਹੜੇ ਨਾਮ ਨਹੀਂ ਜਪਦੇ, ਮਹਾਰਾਜ ਜੀ ਕਹਿੰਦੇ ਨੇ, ਉਹ ਸਿਮਰਨ ਨਹੀਂ ਕਰਦੇ, ਉਹਨਾਂ ਦੇਹ ਅੰਧਾਰੀ ਅੰਧ ਸੁੰਨੀ ਨਾਮ ਵਿਹੂਣੀਆ। ਉਹ ਨਾਮ ਤੋਂ ਬਿਨਾਂ ਖਾਲੀ ਨੇ, ਨਾਮ ਤੋਂ ਬਿਨਾਂ ਹੀਣੇ ਨੇ। ਮਹਾਰਾਜ ਜੀ ਨੇ ਬਹੁਤ ਕੁਝ ਆਖਿਆ ਬਾਣੀ ਦੇ ਵਿੱਚ। ਜਿਹੜੇ ਬਿਰਥਾ ਨਾਮ ਬਿਨਾਂ ਤਨ ਅੰਧ, ਨਾਮ ਤੋਂ ਬਿਨਾਂ ਜਿਹੜਾ ਸਰੀਰ ਹੈ, ਇਹ ਬਿਰਥਾ ਹੈ, ਅੰਧ ਹੈ। ਅਗਿਆਨ ਦੀ ਪੁਤਲੀ ਹੈ, ਅਗਿਆਨ ਦੀ ਪੋਟਲੀ ਹੈ, ਇਹਨੂੰ ਗਿਆਨ ਕੋਈ ਨਹੀਂ ਹੈ। ਮੁਖ ਆਵਤ ਤਾ ਕੇ ਦੁਰਗੰਧ, ਅੰਦਰੋਂ ਕੀ ਆਉਂਦੀ ਹੈ? ਵਿਕਾਰਾਂ ਦੀ ਬਦਬੂ ਆਉਂਦੀ ਹੈ। ਕੋਈ ਸ਼ਰਾਬੀ ਕਬਾਬੀ ਮਾੜੇ ਕੰਮ ਕਰਨ ਵਾਲਾ ਹੋਵੇ, ਗੁਰਮੁਖ ਉਹਦੇ ਕੋਲ ਖੜ੍ਹ ਨਹੀਂ ਸਕਦਾ। ਗੁਰਮੁਖ ਤੋਂ ਦੂਰ ਰਹਿੰਦਾ ਹੈ ਕਿ ਇਹਦੇ ਅੰਦਰ ਕੀ ਨੇ, ਭੈੜੇ ਬਿਰਤੀ ਹੈ ਇਹਦੀ। ਹਰ ਵੇਲੇ ਅੰਦਰ ਮਾੜੀ ਸੋਚ ਸੋਚਦਾ ਹੈ। ਕਿਸੇ ਧੀ ਭੈਣ ਦਾ ਸਾਂਝਾ ਨਹੀਂ ਹੈ, ਕਿਸੇ ਦੇ ਕੰਮ ਆਉਣ ਵਾਲਾ ਨਹੀਂ ਹੈ। ਜੇ ਕਿਸੇ ਨੇ ਨਾਲ ਮਿਲ ਕੇ ਕੰਮ ਵੀ ਕਰੇ ਤਾਂ ਠੱਗੀ, ਚੋਰੀ, ਝੂਠ ਕਰਦਾ ਹੈ। ਤਾਂ ਗੁਰਮੁਖ ਉਹ ਤੋਂ ਪਾਸਾ ਵੱਟ ਲੈਂਦੇ ਨੇ ਵੀ ਇਹ ਤਾਂ ਬੰਦਾ ਠੱਗ ਹੈ, ਚੋਰ ਹੈ, ਝੂਠ ਹੈ, ਇਹਦੇ ਅੰਦਰ ਤਾਂ ਮੈਂ ਮੇਰੀ ਤੇ ਵਿਕਾਰਾਂ ਦੀ ਬਦਬੂ ਮਾਰਦੀ ਹੈ। ਇਸ ਕਰਕੇ ਉਹ ਗੁਰਮੁਖ ਉਹ ਤੋਂ ਦੂਰ ਰਹਿੰਦੇ ਨੇ। ਤਾਂ ਗੁਰਬਾਣੀ ਦਾ ਵੀ ਇਸੇ ਕਰਕੇ ਫਰਮਾਨ ਹੈ, ਸਾਕਤ ਸੰਗ ਨਾ ਕੀਜੀਐ ਦੂਰੋਂ ਜਾਈਐ ਭਾਵ। ਜਿਹੜੇ ਨਾਮ ਨਹੀਂ ਜਪਦੇ, ਭਗਤੀ ਨਹੀਂ ਕਰਦੇ, ਗੁਰੂ ਦੇ ਹੁਕਮ 'ਚ ਨਹੀਂ ਚੱਲਦੇ, ਉਹਨਾਂ ਤੋਂ ਦੂਰ ਰਹਿਣ ਦਾ ਉਪਦੇਸ਼ ਹੈ ਗੁਰੂ ਦਾ। ਤਾਂ ਕਰਕੇ ਮਹਾਰਾਜ ਜੀ ਉਸ ਦੇਹੀ ਦੇ ਵੀ ਇੱਥੇ ਬਿਰਤਾਂਤ ਕੀਤਾ, ਜਿਹੜੇ ਨਾਮ ਨਹੀਂ ਜਪਦੇ, ਜਿਹੜੇ ਸਿਮਰਨ ਕਰਦੇ ਨੇ, ਭਗਤੀ ਕਰਦੇ ਨੇ, ਉਹਨਾਂ ਦਾ ਵੀ ਇੱਥੇ ਮਹਾਰਾਜ ਜੀ ਨੇ ਆਪਣੇ ਹੁਕਮਨਾਮੇ ਰਾਹੀਂ ਉਹਦੇ ਬਾਰੇ ਸੋਭਾ ਦੱਸੀ ਹੈ, ਉਹਦੇ ਬਾਰੇ ਵਡਿਆਈ ਦਿੱਤੀ ਹੈ। ਤਾਂ ਕਰਕੇ ਆਪਾਂ ਸਾਰਿਆਂ ਨੇ ਭਾਈ ਗੁਰੂ ਦੀ ਗੱਲ ਮੰਨਣੀ ਹੈ, ਗੁਰੂ ਦੇ ਹੁਕਮ 'ਚ ਰਹਿਣਾ ਹੈ। ਇਹੀ ਸਾਡੀ ਸੰਗਤ ਹੈ, ਇਹੀ ਸਾਡੀ ਗੁਰਬਾਣੀ ਪੜ੍ਹਨ ਦਾ, ਨਿਤਨੇਮ ਸੇਵਾ ਸਿਮਰਨ ਕਰਨ ਦਾ ਲਾਭ ਹੈ, ਜੇ ਅਸੀਂ ਗੁਰੂ ਦੀ ਗੱਲ ਮੰਨਾਂਗੇ। ਆਓ ਆਪਾਂ ਪਿਛਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। ਮੋਹ ਰਹਿਤ ਵਿਕਾਰ ਥਾਕੇ, ਪੰਚ ਤੇ ਸੰਗ ਤੂਟਾ। ਕਹੋ ਨਾਨਕ ਤਿਨ ਖੰਨੀਐ ਵਈਆਂ, ਜਿਨ ਘਟ ਮੇਰਾ ਹਰ ਪ੍ਰਭ ਬੁੱਠਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।